ਸਾਡਾ ਤੀਸਰਾ ਉਦੇਸ਼ ਹੈ ਨਸ਼ਾ ਮੁਕਤ ਸਮਾਜ ਦੀ ਸਿਰਜਣਾ। ਨਸ਼ਾ ਮੁਕਤ ਸਮਾਜ ਦੀ ਸਿਰਜਣਾ ਦਾ ਕੰਮ ਕਿੰਨਾ ਕੁ ਅਹਿਮ ਹੈ, ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਸਾਡੇ ਸਮਾਜ ਵਿੱਚ ਨਸ਼ੇ ਕਿਸ ਤਰ੍ਹਾਂ ਪ੍ਰਫੁੱਲਤ ਹੋ ਰਹੇ ਨੇ। ਇਹ ਘਰ ਘਰ ਦੀ ਕਹਾਣੀ ਹੈ। ਇਹ ਗਿਰਾਵਟ ਕਿੱਥੋਂ ਤੱਕ ਆ ਚੁੱਕੀ ਹੈ, ਮੈਂ ਤੁਹਾਡੇ ਨਾਲ ਆਪਣੀ ਇੱਕ ਹੱਡ ਬੀਤੀ ਜ਼ਰੂਰ ਸਾਂਝੀ ਕਰਨਾ ਚਾਹੁੰਦਾ। ਅਸੀਂ ਇਹੀ ਉਦੇਸ਼ ਲੈ ਕੇ, ਜਿਨ੍ਹਾਂ ਵਿਚਾਰਾਂ ਨੂੰ ਲੈ ਕੇ ਅੱਜ ਅਸੀਂ ਜੁੜੇ ਹੋਏ ਹਾਂ, ਇੱਕ ਸਕੂਲ ਦੇ ਵਿੱਚ ਅਸੀਂ ਉਹ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਔਰ ਅਧਿਆਪਕਾਂ ਦੀ ਇਕੱਤਰਤਾ ਦੇ ਲਈ ਅਸੀਂ ਪਹੁੰਚੇ। ਸਕੂਲ ਦੇ ਵਿੱਚ ਰਿਸੈਸ ਹੋਈ ਹੋਈ ਸੀ ਤੇ ਅਸੀਂ ਪ੍ਰਿੰਸੀਪਲ ਮੈਡਮ ਦੇ ਕਮਰੇ ਵਿੱਚ ਗਏ ਤਾਂ ਮੈਡਮ ਨੇ ਸਾਨੂੰ ਦੱਸਿਆ ਕਿ ਅਸੀਂ ਵਿਦਿਆਰਥੀਆਂ ਨੂੰ ਗੁਰਬਾਣੀ ਨਾਲ ਜੋੜਨ ਦੇ ਲਈ, ਉਹਨਾਂ ਅੰਦਰ ਨੈਤਿਕ ਗੁਣਾਂ ਨੂੰ ਪ੍ਰਫੁੱਲਤ ਕਰਨ ਲਈ ਕਿਹੜੇ-ਕਿਹੜੇ ਕਾਰਜ ਕਰਦੇ ਹਾਂ। ਗੁਰਬਾਣੀ ਕੰਠ ਮੁਕਾਬਲੇ ਕਰਵਾਉਂਦੇ ਹਾਂ, ਭਾਸ਼ਣ ਮੁਕਾਬਲੇ ਹੁੰਦੇ ਨੇ, ਦਸਤਾਰ ਸਜਾਉਣ ਮੁਕਾਬਲੇ ਕਰਾਉਂਦੇ ਹਾਂ, ਸਵੇਰੇ ਅਸੀਂ ਕੀਰਤਨ ਕਰਦੇ ਹਾਂ, ਅਰਦਾਸ ਹੁੰਦੀ ਹੈ। ਇਹ ਸਾਰੀਆਂ ਗੱਲਾਂ ਬਾਤਾਂ ਦੱਸਦੇ ਹੋਏ ਪ੍ਰਿੰਸੀਪਲ ਮੈਡਮ ਬੜੇ ਉਤਸ਼ਾਹ ਦੇ ਵਿੱਚ ਸਨ ਕਿ ਅਸੀਂ ਬਹੁਤ ਕਾਰਜ ਕਰਦੇ ਹਾਂ ਵਿਦਿਆਰਥੀਆਂ ਦੇ ਅੰਦਰ ਨੈਤਿਕ ਗੁਣਾਂ ਦੀ ਪ੍ਰਫੁੱਲਤਾ ਕਰਨ ਦੇ ਲਈ। ਮੈਂ ਤੁਹਾਨੂੰ ਇੱਕ ਜਿਹੜੀ ਗੱਲ ਕਰ ਰਿਹਾ, ਉਹਦੇ ਵਿੱਚ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਅਸੀਂ ਇਹ ਸਭ ਕੁਝ ਕਰ ਰਹੇ ਹਾਂ, ਪਰ ਸਾਡੇ ਗਰਾਸ ਰੂਟ ਤੇ ਕੀ ਹੋ ਰਿਹਾ, ਕਈ ਵਾਰ ਅਸੀਂ ਉਹ ਤੋਂ ਅਵੇਸਲੇ ਰਹਿ ਜਾਂਦੇ ਹਾਂ। ਮੈਡਮ ਇਹ ਗੱਲਾਂ ਬਾਤਾਂ ਕਰਦੇ ਸਾਨੂੰ ਆਪਣੇ ਸਕੂਲ ਦਾ ਰਾਊਂਡ ਲੈਣ ਦੇ ਲਈ ਬਾਹਰ ਲੈ ਆਏ ਤੇ ਅਸੀਂ ਜਦੋਂ ਗਰਾਊਂਡ ਦੇ ਵਿੱਚੋਂ ਦੀ ਲੰਘ ਰਹੇ ਸਨ, ਕਲਾਸਰੂਮਸ ਦੇ ਅੱਗੇ ਦੀ ਲੰਘ ਰਹੇ ਸਾਂ, ਕੋਰੀਡੋਰ ਦੇ ਵਿੱਚ ਦੀ ਇੱਕ ਛੋਟਾ ਜਿਹਾ ਬੱਚਾ ਖੇਡਦਾ ਖੇਡਦਾ ਆਇਆ ਔਰ ਸਾਡੇ ਅੱਗੇ ਬੁੜਕ ਕੇ ਗਿਰ ਗਿਆ। ਤੇ ਬੱਚੇ ਨੇ ਉਹਨੇ ਸਾਡੇ ਸਾਹਮਣੇ ਖੜੇ ਹੋ ਕੇ, ਜਦੋਂ ਬੱਚਾ ਗਿਰਦਾ ਕੱਪੜਿਆਂ ਨੂੰ ਮਿੱਟੀ ਲੱਗ ਜਾਂਦੀ ਹੈ, ਤਾਂ ਉਸ ਬੱਚੇ ਨੇ ਸਾਡੇ ਸਾਹਮਣੇ ਖੜ ਕੇ ਆਪਣੀ ਸ਼ਰਟ ਨੂੰ ਇਸ ਤਰ੍ਹਾਂ ਝਾੜਿਆ। ਜਦੋਂ ਬੱਚਾ ਆਪਣੀ ਸ਼ਰਟ ਝਾੜ ਰਿਹਾ ਸੀ ਤਾਂ ਅਚਨਚੇਤ ਮੇਰਾ ਧਿਆਨ ਉਸ ਬੱਚੇ ਦੀ ਪਾਕਟ ਤੇ ਗਿਆ। ਬੱਚੇ ਨੂੰ ਪਸੀਨਾ ਆਇਆ ਹੋਇਆ ਸੀ। ਜਦੋਂ ਕਦੀ ਸਾਨੂੰ ਪਸੀਨਾ ਆਇਆ ਹੋਵੇ, ਪਾਕਟ 'ਚ ਅਸੀਂ 500 ਦਾ ਨੋਟ ਪਾਇਆ ਹੋਵੇ ਤੇ ਬਾਹਰੋਂ ਦਿਸਦਾ ਕਿ ਸਾਡੀ ਜੇਬ ਦੇ ਵਿੱਚ ਨੋਟ ਪਾਇਆ ਹੋਇਆ। ਉਸ ਬੱਚੇ ਨੂੰ ਪਸੀਨਾ ਆਇਆ ਔਰ ਉਹ ਬੱਚਾ ਆਪਣੀ ਸ਼ਰਟ ਝਾੜ ਰਿਹਾ। ਮੇਰਾ ਧਿਆਨ ਉਹਦੀ ਪਾਕਟ ਵੱਲ ਗਿਆ ਤਾਂ ਮੈਂ ਕੀ ਦੇਖਿਆ, ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਇਹਦੀ ਪਾਕਟ ਦੇ ਵਿੱਚ ਕੁਝ ਗਲਤ ਹੈ। ਮੈਂ ਉਸ ਬੱਚੇ ਨੂੰ ਆਵਾਜ਼ ਮਾਰੀ, ਬੱਚਾ ਬੇਧਿਆਨਾ ਹੋ ਕੇ ਨਿਕਲ ਗਿਆ। ਪ੍ਰਿੰਸੀਪਲ ਨੇ ਨਾਮ ਲੈ ਕੇ ਆਵਾਜ਼ ਮਾਰੀ, ਬੱਚਾ ਸਾਡੇ ਕੋਲੇ ਆ ਗਿਆ ਤੇ ਮੈਂ ਉਹ ਕੋਡਾ ਹੋ ਕੇ ਬੱਚੇ ਦੇ ਬਰਾਬਰ ਬੈਠ ਗਿਆ ਤੇ ਮੈਂ ਦੇਖ ਰਿਹਾ ਸੀ ਕਿ ਉਸ ਬੱਚੇ ਦੀ ਪਾਕਟ ਵਿੱਚ ਕੀ ਹੈ। ਮੈਂ ਰੈਕੋਗਨਾਈਜ਼ ਕਰ ਲਿਆ ਕਿ ਇਹ ਸੱਚਮੁੱਚ ਉਹੀ ਗਲਤ ਚੀਜ਼ ਹੈ ਜਿਸ ਦਾ ਮੈਨੂੰ ਸ਼ੱਕ ਸੀ। ਤੇ ਮੈਂ ਉਸ ਬੱਚੇ ਨੂੰ ਕਿਹਾ, ਮੈਂ ਕਿਹਾ, "ਬੱਚਾ, ਬੇਟਾ, ਤੁਹਾਡੀ ਪਾਕਟ ਵਿੱਚ ਕੀ ਹੈ?" ਤਾਂ ਉਸ ਬੱਚੇ ਨੇ ਆਪਣੀ ਪਾਕਟ ਦੇ ਵਿੱਚੋਂ ਇੱਕ ਪਾਊਚ ਕੱਢ ਕੇ ਮੇਰੇ ਸਾਹਮਣੇ ਕਰਦਿਆਂ ਕਿਹਾ, "ਅੰਕਲ, ਟੌਫੀ।" ਉਸ ਪਾਊਚ ਦੇ ਉੱਤੇ ਲਿਖਿਆ ਹੋਇਆ ਸੀ ਕਬੀਰ। ਇਹ ਤੰਬਾਕੂ ਦਾ ਪਾਊਚ ਸੀ।
ਮੈਂ ਉਸ ਬੱਚੇ ਨੂੰ ਸਵਾਲ ਕੀਤਾ, ਮੈਂ ਕਿਹਾ, ਬੇਟਾ, ਛੋਟੀ ਜਿਹੀ ਬੱਚੀ, ਮੈਂ ਕਿਹਾ, ਬੇਟਾ, ਤੁਸੀਂ ਕਿਹੜੀ ਕਲਾਸ ਵਿੱਚ ਪੜ੍ਹਦੇ ਹੋ? ਅੰਕਲ, ਮੈਂ ਤੀਸਰੀ ਕਲਾਸ ਵਿੱਚ। ਬੇਟਾ, ਤੁਸੀਂ ਇਹ ਟੌਫੀ ਕਿੱਥੋਂ ਲਈ ਹੈ? ਅੰਕਲ, ਅੰਕਲ, ਅੰਕਲ। ਬੱਚਾ ਖੇਡ ਕੇ ਭੱਜਿਆ ਆ ਰਿਹਾ ਸੀ, ਉਹਨੂੰ ਸਾਹ ਚੜ੍ਹਿਆ ਹੋਇਆ ਸੀ। ਮੈਨੂੰ ਉਹ ਦਿਨ ਨਹੀਂ ਭੁੱਲਦਾ। ਬੱਚਾ ਸਾਹ ਚੜ੍ਹਿਆ ਬੋਲ ਰਿਹਾ, ਅੰਕਲ, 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 ਸਵੇਰੇ ਨਾ ਮੰਮਾ ਨੇ ਮੈਨੂੰ ਨਾ ਬ੍ਰੈਡ ਲੈਣ ਭੇਜਿਆ ਸੀ, ਇੱਕ ਨਾ 1 ਰੁਪਈਆ ਬਚ ਗਿਆ, ਅੰਕਲ ਨੇ ਨਾ ਮੈਨੂੰ ਇਹ ਟੌਫੀ ਦੇ ਦਿੱਤੀ। ਮੈਂ ਪੁੱਛਿਆ, ਬੇਟਾ, ਤੁਸੀਂ ਇਹ ਟੌਫੀ ਕਦੋਂ ਦੇ ਖਾਂਦੇ ਹੋ? ਅੰਕਲ, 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 ਮੈਂ ਨਾ 2 ਸਾਲ ਦਾ ਖਾਨਾ। ਉਹ ਹੈ ਤਾਂ ਲੜਕੀ ਸੀ ਤੇ ਬਾਰ-ਬਾਰ ਕਹਿ ਰਹੀ ਸੀ, ਮੈਂ ਖਾਨਾ, ਮੈਂ ਕਰਨਾ। ਉਹ ਤੀਸਰੀ ਕਲਾਸ ਦੀ ਵਿਦਿਆਰਥਣ ਪਹਿਲੀ ਕਲਾਸ ਤੋਂ ਨਸ਼ਈ ਹੋ ਚੁੱਕੀ ਹੈ। ਅਸੀਂ ਵਿੱਦਿਅਕ ਅਦਾਰਿਆਂ ਦੇ ਵਿੱਚ ਭਾਸ਼ਣ, ਕਵਿਤਾ, ਦਸਤਾਰ ਸਜਾਉਣ, ਅਰਦਾਸ ਤੇ ਸਾਰੇ ਮੁਕਾਬਲੇ ਕਰਵਾ ਰਹੇ ਹਾਂ, ਪਰ ਗਰਾਸ ਰੂਟ ਤੇ ਕੀ ਹੋ ਰਿਹਾ ਹੈ, ਕਦੀ ਅਸੀਂ ਸੋਚਿਆ ਇਹਦੇ ਬਾਰੇ? ਉਹ ਬੱਚੀ ਗੱਲਾਂ ਕਰ ਰਹੀ ਸੀ, ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕਦੀ ਜਾ ਰਹੀ ਸੀ। ਮੈਂ ਉਸ ਛੋਟੇ ਜਿਹੇ ਬੱਚੇ ਨੂੰ ਇੱਕ ਆਖਰੀ ਸਵਾਲ ਕੀਤਾ, ਮੈਂ ਕਿਹਾ, ਬੇਟਾ, ਤੁਹਾਨੂੰ ਇਹ ਟੌਫੀ ਸਵਾਦ ਲੱਗਦੀ ਹੈ? To my utter surprise, what an intelligent answer she gave. ਛੋਟਾ ਜਿਹਾ ਬੱਚਾ ਕਿੰਨਾ ਇੰਟੈਲੀਜੈਂਟ ਜਵਾਬ ਦੇ ਰਿਹਾ ਹੈ। ਕਹਿੰਦਾ, ਅੰਕਲ, ਸਵਾਦ ਨਹੀਂ ਲੱਗਦੀ, ਪਰ ਖਾਣ ਨੂੰ ਜੀ ਕਰਦਾ ਹੈ। What is this? ਸਾਡੀ 8 ਵਰ੍ਹਿਆਂ ਦੀ ਤੀਸਰੀ ਜਮਾਤ ਦੀ ਵਿਦਿਆਰਥਣ ਤੰਬਾਕੂ ਦੀ ਸ਼ਿਕਾਰ ਹੋ ਚੁੱਕੀ ਹੈ। ਹੁਣ ਉਹ ਇਸ ਤੋਂ ਵੱਡੇ ਨਸ਼ੇ ਕਰੇਗੀ ਤੇ ਅਸੀਂ ਕਹਿੰਦੇ ਹਾਂ ਅਸੀਂ ਬਹੁਤ ਕੁਝ ਕਰ ਰਹੇ ਹਾਂ। ਪਿਆਰ ਵਾਲਿਓ, ਬਹੁਤ ਬਰੀਕੀ ਵਿੱਚ ਵਾਚਣ ਵਾਲਾ ਔਰ ਬੜਾ ਅਹਿਮ ਵਿਸ਼ਾ ਹੈ ਇਹ ਨਸ਼ਿਆਂ ਦਾ। ਇਸ ਵਿਸ਼ੇ ਦੇ ਉੱਤੇ ਅਹਿਮ ਗੱਲਬਾਤ ਨੂੰ ਕਰਨ ਦੇ ਲਈ ਸਾਡੇ ਕੋਲੇ Canada ਤੋਂ ਉਚੇਚੇ ਤੌਰ ਤੇ ਡਾਕਟਰ Raghbir Singh ਜੀ ਪਹੁੰਚੇ ਹਨ, ਜਿਨ੍ਹਾਂ ਨੂੰ Prime Minister Award of Canada ਮਿਲਿਆ, ਵਲੰਟੀਅਰ ਅਵਾਰਡ Canada the prime minister ਵੱਲੋਂ ਉਹਨਾਂ ਨੂੰ ਮਿਲਿਆ। ਉਸ ਤੋਂ ਪਹਿਲਾਂ ਉਹਨਾਂ ਨੂੰ ਆਰਡਰ ਆਫ ਬ੍ਰਿਟਿਸ਼ ਕੋਲੰਬੀਆ ਮਿਲ ਚੁੱਕਿਆ। ਹੋਰ ਬਹੁਤ ਵੱਡੇ ਕੰਮ ਉਹਨਾਂ ਨੇ ਸਮਾਜ ਦੀ ਸੇਵਾ ਦੇ ਵਿੱਚ ਦੁਨੀਆ ਭਰ ਵਿੱਚ ਕੀਤੇ ਨੇ। ਸਾਨੂੰ ਮਾਣ ਹੈ ਕਿ ਅੱਜ ਦੀ ਇਸ ਅੰਤਰਰਾਸ਼ਟਰੀ ਵਿੱਦਿਅਕ ਕਾਨਫਰੰਸ ਵਿੱਚ ਇਸ ਮਹੱਤਵਪੂਰਨ ਵਿਸ਼ੇ ਤੇ ਸਾਡੇ ਨਾਲ ਵਿਚਾਰਾਂ ਦੀ ਸਾਂਝ ਕਰਨ ਲਈ ਸਾਡੇ ਵਿੱਚ ਹਾਜ਼ਰ ਹਨ ਡਾਕਟਰ Raghbir Singh ਜੀ। ਮੈਂ ਬੇਨਤੀ ਕਰਾਂਗਾ ਕਿ ਉਹ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਲਈ ਵਿੱਦਿਅਕ ਸੰਸਥਾਵਾਂ ਦੀ ਭੂਮਿਕਾ ਸੰਬੰਧੀ ਆਪਣੇ ਵਿਚਾਰ ਸਾਂਝੇ ਕਰਨਗੇ। ਡਾਕਟਰ Raghbir Singh.
ਮਾਨਯੋਗ ਸਿੱਖ ਜਗਤ ਦੀਆਂ ਉੱਚ ਸ਼ਖਸੀਅਤਾਂ, ਭੈਣੋ ਤੇ ਭਰਾਵੋ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਰੱਗਸ ਜਿਹੜੇ ਆ, ਇੱਕ ਕੈਮੀਕਲ ਆ ਜਿਹੜਾ ਸਾਡੇ ਸੋਚਣ ਸ਼ਕਤੀ ਨੂੰ, ਸਾਡੇ ਦਿਮਾਗ ਨੂੰ ਬਰਬਾਦ ਕਰ ਦਿੰਦੇ, ਹਿਲਾਉਂਦੇ ਆ। ਸਿੱਖ 162 ਮੁਲਕਾਂ 'ਚ ਦੁਨੀਆ ਦੇ ਰਹਿੰਦੇ ਆ।
ਤੇ ਆਬਾਦੀ Canada 'ਚ ਸਭ ਤੋਂ ਜ਼ਿਆਦਾ, ਇੰਗਲੈਂਡ 'ਚ ਸਭ ਤੋਂ ਜ਼ਿਆਦਾ, ਅਮਰੀਕਾ 'ਚ ਸਭ ਤੋਂ ਜ਼ਿਆਦਾ ਸਾਡੀ ਆ। ਅਸੀਂ ਉੱਥੇ ਜਾ ਕੇ ਪਹਿਲਾਂ ਨਸ਼ਿਆਂ ਦਾ ਕੰਮ ਸ਼ੁਰੂ ਕੀਤਾ। ਰੋਜ਼ ਬਾਰਾਂ 'ਚ ਜਾਣਾ, ਨਸ਼ੇ ਪੀਣੇ। ਪਰ ਹੁਣ ਸਾਨੂੰ ਥੋੜ੍ਹੀ ਜਿਹੀ ਸਮਝ ਲੱਗ ਗਈ ਹੈ ਤੇ ਉਸ ਸਮਝ ਦੇ ਇਤਿਹਾਸ ਦੇ ਉੱਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਇੱਕ ਮੈਂ ਭੁੱਲ ਨਾ ਜਾਵਾਂ ਪਹਿਲਾਂ ਗੱਲ, ਸਾਡੇ ਇੱਕ ਖਾਲਸਾ ਸਕੂਲ ਆ ਉੱਥੇ ਸਰੀ ਦੇ ਵਿੱਚ, ਇੱਕ ਸਰੀ ਛੋਟਾ ਜਿਹਾ ਸ਼ਹਿਰ ਆ। ਅਸੀਂ ਉੱਥੇ ਕੋਈ 1.5 ਲੱਖ ਸਿੱਖ ਰਹਿੰਦੇ ਆ, 5% ਸਾਡੇ ਇੰਡੀਆ ਦੇ ਹੋਰ ਲੋਕੀ ਆ। ਉਹਦੇ ਵਿੱਚ ਸਾਡੇ ਕੋਲ 11 ਖਾਲਸਾ ਸਕੂਲ ਆ ਉੱਥੇ। 5 ਸਕੂਲ ਬਹੁਤ ਇੰਪੋਰਟੈਂਟ ਆ, ਜ਼ਿਆਦਾ ਉਹਨਾਂ ਕੋਲ ਸਟਰੈਂਥ ਵੀ ਹੈਗੀ ਆ। ਤੇ ਜਿਹੜਾ ਮੇਰਾ ਅੱਜ ਦਾ ਵਿਸ਼ਾ ਹੈ, ਮੈਂ ਉਹਦੀ ਗੱਲ ਪਹਿਲਾਂ ਮੇਰਾ ਖਿਆਲ ਕਰ ਦੇਵਾਂ ਤਾਂ ਫਿਰ ਠੀਕ ਰਹੇਗਾ। ਇੱਕ ਖਾਲਸਾ ਸਕੂਲ ਦੀ ਬ੍ਰਾਂਚ ਦੇ ਵਿੱਚ 3500 ਬੱਚਾ ਤੇ ਉਹਦੇ ਵਿੱਚ 1500 ਬੱਚਾ ਅੰਮ੍ਰਿਤਧਾਰੀ ਹੈ ਇੱਕ ਸਕੂਲ ਦੇ ਵਿੱਚ। ਬਾਕੀ ਸਕੂਲਾਂ ਦੇ ਵਿੱਚ ਥੋੜ੍ਹੀ ਜਿਹੀ ਰੇਸ਼ੋ ਘੱਟ ਆ। ਤਾਂ ਮੈਂ ਇਹ ਕਹਿ ਸਕਦਾ ਕਿ ਜਿੰਨੇ ਟੀਚਰ ਆ, ਹੰਡਰਡਸ ਦੀ ਤਾਦਾਦ 'ਚ ਹੈ ਟੀਚਰ, ਇਹ ਨਹੀਂ ਵੀ 15-20 ਹੋਣਗੇ, ਉਹ 'ਚ 99% ਜਿਹੜੇ ਟੀਚਰ ਆ ਉਹ ਅੰਮ੍ਰਿਤਧਾਰੀ ਆ। ਸਾਡੇ ਕੋਲ ਗੋਰੇ ਟੀਚਰ ਵੀ ਹੈਗੇ ਆ। ਤੇ ਉਸ ਦੇ ਵਿੱਚ ਇੱਕ ਸਭ ਤੋਂ ਵਧੀਆ ਗੱਲ ਜਿਹੜੀ ਆ ਉਹ ਮੈਂ ਤੁਹਾਨੂੰ ਦੱਸਣ ਲੱਗਾ, ਸ਼ਾਇਦ ਇੱਥੇ ਕੰਮ ਆ ਜਾਏ। ਉਸ ਸਕੂਲ ਨੇ ਜਿੱਥੇ ਆਪਣੇ ਬੱਚੇ ਅੰਮ੍ਰਿਤਧਾਰੀ ਕੀਤੇ ਤੇ ਟੀਚਰ ਅੰਮ੍ਰਿਤਧਾਰੀ ਰੱਖੇ ਹੈ, ਉਹ ਸਕੂਲ ਇੰਗਲਿਸ਼ ਦੇ ਸਪੈਲਿੰਗ ਬੀ ਦੇ ਵਿੱਚ Canada 'ਚ ਇਸ ਸਾਲ ਫਸਟ ਆਇਆ। ਉਹ ਸਕੂਲ Canada 'ਚ ਫਸਟ ਆਇਆ ਇਸ ਸਾਲ ਇੰਗਲਿਸ਼ ਦੇ ਜਿਹੜੇ ਆ ਸਪੈਲਿੰਗਸ ਦੇ ਵਿੱਚ। ਸਪੋਰਟਸ 'ਚ ਬੜੀ ਦੇਰ ਹੈ। ਮੈਂ ਨਸ਼ਿਆਂ ਦਾ ਡਾਕਟਰ ਹਾਂ। ਬੱਚਾ ਘਰੋਂ ਬਾਹਰ ਨਿਕਲਦਾ, ਇੱਧਰ ਠੇਕਾ, ਇੱਧਰ ਠੇਕਾ। ਪੰਜਾਬ ਦੇ ਵਿੱਚ ਸ਼ਾਇਦ ਤੁਹਾਨੂੰ ਪਤਾ ਹੋਊਗਾ, I was excise officer ਹੀ ਹੈ। ਤੇ 1946 ਦੇ ਵਿੱਚ 1 ਕਰੋੜ ਦੇ ਠੇਕੇ ਨਿਲਾਮ ਹੋਏ ਸੀ, ਜਦੋਂ ਜੁਆਇੰਟ ਪੰਜਾਬ ਸੀ ਦਿੱਲੀੋਂ ਅੱਗੇ ਤਾਈਂ। 1966 ਦੇ ਵਿੱਚ ਟੋਟੇ ਥੋੜ੍ਹੇ ਜਿਹੇ ਹੋ ਗਏ ਪੰਜਾਬ ਦੇ ਤੇ 16 ਕਰੋੜ ਦੇ ਠੇਕੇ ਨਿਲਾਮ ਹੋਏ। ਅੱਜ ਪਤਾ ਕਿੰਨੇ ਦੇ ਆ? 5000 ਕਰੋੜ ਦੇ ਠੇਕੇ ਨਿਲਾਮ ਹੁੰਦੇ ਆ। ਪਾਪੂਲੇਸ਼ਨ ਆਫ ਪੰਜਾਬ 1.8% ਵੱਧਦੀ ਐਵਰੀ ਈਅਰ, ਤੁਹਾਨੂੰ ਪਤਾ ਹੋਏਗਾ, ਇਹ ਥੋੜ੍ਹੇ ਦਿਨ ਦੀ ਨਿਊਜ਼ ਹੀ ਆ। 1.8 ਤੱਕ ਲਾ ਲਓ, 2% ਸਾਡੀ ਔਲਾਦ ਵੱਧਦੀ ਹੈ ਤੇ 15% ਸ਼ਰਾਬ ਦੀਆਂ ਬੋਤਲਾਂ ਵੱਧਦੀਆਂ। ਉਹ ਇਕੱਲੀ ਸ਼ਰਾਬ ਦੇ ਠੇਕਿਆਂ ਦੀ ਨਹੀਂ ਗੱਲ, ਤਿੰਨ ਫੈਕਟਰੀਜ਼ ਹੁੰਦੀਆਂ ਸੀ when I was excise officer, ਹੁਣ 27 ਹੈ। ਪ੍ਰੋਡਕਸ਼ਨ ਹੁੰਦੀ ਹੈ, people are making money from that. ਉਹ ਤੋਂ ਇਹ 5000 ਤਾਂ ਮੈਂ ਤੁਹਾਨੂੰ ਦੱਸ ਦਿੱਤੇ ਆ ਬੋਤਲਾਂ, ਤੇ ਜਿਹੜੀਆਂ ਨੰਬਰ 2 'ਚ ਉਹ ਫੈਕਟਰੀਆਂ ਵੇਚਦੀਆਂ, ਉਹ ਜੁਦੀਆਂ ਅਸੀਂ ਮਿਹਰ ਕਰ ਦਿੰਦੇ ਆ, ਘਰਾਂ 'ਚ ਕੱਢ ਲੈਂਦੇ ਆ। ਅਸੀਂ ਬਾਹਰਲੇ ਲੱਖਾਂ ਲੋਕੀ ਬਾਹਰਲੇ ਬੈਠੇ ਆ, ਦੋ ਦੋ ਚਾਰ ਚਾਰ ਬੋਤਲਾਂ ਅਸੀਂ ਉੱਥੋਂ ਰਮ ਦੀਆਂ ਲਿਆਉਣੀਆਂ, ਭਾਜੀ ਨੂੰ ਦੇਣੀ, ਚਾਚੇ ਨੂੰ ਦੇਣੀਆਂ। ਚੰਡੀਗੜ੍ਹੋਂ ਆ ਰਹੀ ਹੈ, ਬੇਇੰਤਹਾ ਚੀਜ਼ਾਂ ਹੋ ਰਹੀਆਂ। ਸੋ ਇਸ ਕਰਕੇ ਅਸੀਂ ਸਰਕਾਰ ਨੂੰ ਇਹ ਕਿਹਾ ਸੀਗਾ ਕਿ ਤੁਸੀਂ ਜਿਹੜਾ 15% ਵਧਾਉਣੇ ਆ, ਜੇ ਰੀਅਲੀ ਇੰਟਰਸਟਿਡ ਆ ਕਿ ਨਸ਼ੇ ਬੰਦ ਕਰਨੇ ਆ। ਮੈਂ ਪ੍ਰਧਾਨ ਡਾਕਟਰ ਸਾਹਿਬ, ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਰੀਜ਼ਨਸ ਤੋਂ ਜੇ ਜੜ੍ਹਾਂ ਨਹੀਂ ਹਿਲਾਵਾਂਗੇ, ਨਹੀਂ ਇਹਦਾ ਇਲਾਜ ਹੋਣਾ। ਡੋਂਟ ਮਤਲਬ ਫੋਰਗੇਟ, ਮੈਨੂੰ ਇੰਨੀ ਦੇਰ ਦਾ ਮੈਂ ਇਹਦਾ ਡਾਕਟਰ ਆ, ਇਹ ਇਸ ਤਰ੍ਹਾਂ ਨਹੀਂ ਬੰਦ ਹੋਣੀ। ਸਰਕਾਰਾਂ ਨੂੰ ਬੰਦ ਕਰਨਾ ਚਾਹੀਦਾ, ਉਹਨਾਂ ਨੂੰ ਵੀ ਕਰਨੀ ਪਈ, ਸਮਾਜ ਨੂੰ ਕਰਨੀ ਪੈਗੀ। ਕਿਸੇ ਵਿਆਹ 'ਚ ਇੱਥੇ ਚਲ ਜਾਓ, 12, 2 2, 3 3, 4 4 ਲੱਗੀਆਂ ਭਾਜੀ, ਉੱਥੇ ਪਹਿਲਾਂ ਲੈ ਲਓ। ਇੱਥੋਂ ਤਾਂ ਸ਼ਰਮਨਾਕ ਹਾਲਤ ਹੋ ਗਈ ਹੈ ਕਿ ਸਾਡੀ ਮਾਂ ਜਿਸ ਨੇ ਗੁਰੂ ਨਾਨਕ ਨੂੰ ਜਨਮ ਦਿੱਤਾ ਸੀ, ਉਹ ਵੀ ਨਸ਼ਿਆਂ 'ਚ ਜਾ ਵੜੀ ਹੈ, ਧੀਆਂ ਜਾ ਵੜੀਆਂ। What happened in the universities? ਅੱਗੇ ਫੀਮ ਭੰਗ ਹੁੰਦੀ ਸੀਗੀ, ਹੁਣ ਲੇਟੈਸਟ ਸਭ ਤੋਂ ਜ਼ਿਆਦਾ ਫੀਮ ਤੋਂ ਬਾਅਦ ਇੱਕ ਸਿੰਥੈਟਿਕ ਆ ਗਈ ਆ, ਹੈਰੋਇਨ। ਇਹ 15,000 ਰੁਪਏ ਦੀ ਰੋਜ਼ ਇੱਕ ਬੱਚੇ ਨੂੰ ਖਾਣੀ ਪੈਂਦੀ ਹੈ। 5000 ਦੀ ਹੈ ਇੱਕ ਡੋਜ਼ ਇਹਦੀ, ਤਾਂ ਤਿੰਨ ਵਾਰ ਉਹਨੇ ਖਾਣੀ ਹੈ। ਕੀ ਕਰੂਗਾ? ਲੁੱਟੂਗਾ, ਪਰਸ ਖੋਊਗਾ, ਫਲਾਂ ਕਰੂਗਾ, ਉਹ ਕਰੂ, ਚੋਰੀਆਂ, ਡਾਕੇ। ਇੱਥੇ ਐਸਾ ਤਰਨ ਤਾਰਨ ਦੀ ਖਬਰ ਆਈ ਸੀ ਕਿ 25 ਰੁਪਏ ਮਾਂ ਤੋਂ ਮੰਗੇ, ਮਾਂ ਨੇ ਦਿੱਤੇ ਨਾ, ਉਹਨੂੰ ਗੋਲੀ ਮਾਰ ਦਿੱਤੀ 25 ਰੁਪਈਆਂ ਦੀ ਖਾਤਰ। ਸੋ ਇਹ ਚੀਜ਼ਾਂ ਵਰਸਟ ਆ। ਇਹਨਾਂ ਤੋਂ ਅੱਗੇ ਮੈਥ ਵਗੈਰਾ ਆ ਗਈ ਹੈ ਬਹੁਤ ਸਾਰੀਆਂ। ਆ ਚਿੱਟਾ ਜਿਹੜਾ ਕਹਿੰਦੇ ਆ, ਸਮੈਕ, ਕਰੈਕ, ਕੋਕੇਨ, ਵਰਸਟ ਦੁਨੀਆ ਦੀਆਂ ਇਹ ਜਿਹੜੀਆਂ ਡਰੱਗਸ ਆ ਗਏ ਆ। ਮੈਂ ਸਮਝਦਾ ਇਹਦੇ ਨਾਲ ਪਤਾ ਕੀ ਹੋਏਗਾ? ਹਿੰਦੁਸਤਾਨ ਦੀ ਆਬਾਦੀ ਜਿਹੜੀ ਆ 2000, ਹਿੰਦੁਸਤਾਨ ਪੰਜਾਬ ਦੀ ਆਬਾਦੀ 2011 ਚ ਵੀ ਵਰ ਸੇ ਅਬਾਊਟ 65%, ਘਟਦੀ ਗਈ। 2021 ਚ ਜਿਹੜੀ ਪਾਪੂਲੇਸ਼ਨ ਹੋਣੀ ਸਿੱਖਾਂ ਦੀ 47% ਹੋਣੀ, ਕਿਤੇ ਭੁਲੇਖੇ 'ਚ ਨਾ ਰਹਿ ਜਾਏ ਪੰਜਾਬ ਦੇ ਲੋਕਾਂ ਦੀ। ਅਸੀਂ ਕਹਿੰਦੇ ਆ ਇੱਕ ਬੱਚਾ ਹੋਣਾ ਚਾਹੀਦਾ, ਉਹ ਡਾਕੇ ਮਾਰੀ ਜਾਏ, ਮਾਂ ਕਹਿੰਦੀ ਹੈ ਇਹਨੂੰ ਮਰਨ ਨਹੀਂ ਦੇਣਾ, ਇਹਨੂੰ ਜੇਲ੍ਹ 'ਚ ਨਹੀਂ ਜਾਣ ਦੇਣਾ। ਨਹੀਂ, ਉਹ ਸ਼ਰਾਬ ਪੀਓਗੇ, ਸਮੈਕ ਤੇ ਕਰੈਕ ਲਾਉਂਗੇ, ਮਾਂ ਗਰਭਵਤੀ ਨਹੀਂ ਹੋ ਸਕਦੀ। Take it granted. ਗਲਤੀ ਨਾ ਕਹਿਣਾ, ਮੈਂ ਇੱਥੇ ਉਦਾਂ ਉੱਚੀ ਉੱਚੀ ਰੌਲਾ ਪਾਉਣ ਨਹੀਂ ਆਇਆ, ਅਥੈਂਟਿਕ ਹੈ ਗੱਲ। ਬਾਪ ਦੇ ਵਿੱਚ ਵੀਰ 'ਚ ਬੱਚਾ ਪੈਦਾ ਕਰਨ ਦੀ ਸ਼ਕਤੀ ਨਹੀਂ ਹੋਏਗੀ, ਉਹ ਬੈਰਨ ਹੋ ਜਾਏਗਾ। ਸੋ ਇਸ ਕਰਕੇ ਆਬਾਦੀ ਕਿੰਨੀ ਚੱਲ ਜਾਊਗੀ?
ਇਹ ਬਹੁਤ ਵੱਡੀ ਇੱਕ ਚੀਜ਼ ਹੈ। ਅਸੀਂ ਅੱਜ ਕਹਿੰਦੇ ਹਾਂ ਸਾਡੇ ਡਾਕਟਰ ਬਣ ਗਏ, ਇੰਜੀਨੀਅਰ ਬਣ ਗਏ, ਕੁਛ ਨਹੀਂ ਬਣਨਾ। ਪਰਹੇਜ਼ ਕਰਨ ਦੀ ਕੋਸ਼ਿਸ਼ ਆ, ਬਚਿਓ ਕਿਤੇ ਤੋਂ। ਡਰੱਗ ਟ੍ਰੇਡਿੰਗ, ਹੁਣ ਤੁਸੀਂ ਕਿਸੇ ਪਿੰਡ 'ਚ ਚਲ ਜਾਓ, ਕੋਈ ਪਿੰਡ ਮੈਨੂੰ ਹੱਥ ਖੜਾ ਕਰਕੇ ਕਰਦਾ, ਸਾਡੇ ਪਿੰਡ 'ਚ ਡਰੱਗ ਹੈ ਨਹੀਂ, ਨਸ਼ੇ ਨਹੀਂ ਆ। 12,500 ਪਿੰਡ ਆ, ਕੀ ਗੱਲ ਨਸ਼ੇ ਕਿਉਂ ਸਾਰੇ ਪਿੰਡਾਂ ਦੇ ਵਿੱਚ? ਫਲੈਸ਼ ਟ੍ਰੇਡਿੰਗ, ਇਹ ਕੀ ਗੱਲ ਹੋ ਗਈ ਹੈ? ਮੈਂ ਇਹਨੂੰ ਫਲੈਸ਼ ਟ੍ਰੇਡਿੰਗ ਨੂੰ ਹੁਣ ਕੀ ਕਹਾਂ, ਰੰਡੀਬਾਜ਼ੀ ਕਹਿ ਦੂੰਗਾ? ਹਰ ਪਿੰਡ ਦੇ ਵਿੱਚ, ਹਰ ਢਾਬੇ 'ਚ ਹੋ ਰਹੀ ਹੈ। ਤੇ ਜਦੋਂ ਅਸੀਂ ਕਿਸੇ ਨੂੰ ਕਹਿੰਦੇ ਹਾਂ, ਉਹ ਕਹਿੰਦੇ ਜੀ ਮੇਰੇ ਘਰ ਤਾਂ ਠੀਕ ਹੈ, ਮੈਨੂੰ ਨਹੀਂ ਪਤਾ ਕੀ ਹੋ ਰਿਹਾ। What way you are not concerned? ਜੇ ਕੰਸਰਨਡ ਆ, ਇਹਨਾਂ ਨੇ ਅੱਜ ਇੰਨੇ ਬੰਦੇ ਇਕੱਠੇ ਕੀਤੇ ਹੋਏ ਆ ਕਿ ਕੌਮ ਦੀ ਗੱਲ ਆ। ਸੋ ਅੱਗੇ ਆ ਗਿਆ ਡੋਮੈਸਟਿਕ ਵਾਇਲੈਂਸ ਆ ਗਈ, community violence, murders, bullying, looting. ਆ ਮੋਟਰਸਾਈਕਲਾਂ ਦੀਆਂ ਢੇਰ ਪਏ ਆ, ਪੰਜ ਪੰਜ ਬੰਦੇ ਬੈਠੇ ਹੁੰਦੇ ਆ, ਕਿਸੇ ਕੁੜੀ ਨੂੰ ਘਰੋਂ ਨਹੀਂ ਨਿਕਲਣ ਦੇਣਾ। ਇੱਕ ਪਰਸੋਂ ਦੀ ਖਬਰ ਆ, ਕਲਾਸਰੂਮ 'ਚ ਜਾ ਕੇ ਵੜ ਗਿਆ, ਕਲਾਸਰੂਮ 'ਚ ਪੜ੍ਹਾਉਂਦੇ ਤੇ ਟੀਚਰ 'ਚ ਜਾ ਕੇ ਵੜ ਗਿਆ। ਇਹ ਕੁੜੀ ਨੂੰ ਮੈਂ ਲਿਜਾਣਾ ਬਾਹਰ ਨੂੰ। ਕੋਈ ਸ਼ਰਮ ਦੀ ਹੱਦ ਹੋਣੀ ਚਾਹੀਦੀ ਹੈ ਇਨਸਾਨ ਨੂੰ ਕਿਤੇ। ਸੋ ਮਾਫੀਆ ਕਲਚਰ, ਸਾਰੇ ਅਸੀਂ ਕਹਿੰਦੇ ਆ ਕਰੋੜਾਂ ਰੁਪਈਆ ਬਣਾਈ ਜਾਓ ਪੈਸੇ, ਬਈ ਪੈਸੇ ਬਣਾ ਲਓ, ਕੱਲ੍ਹ ਦੇ ਵਾਰਸ ਨਹੀਂ ਬਣਨੇ। ਅਸੀਂ ਇਹ ਕਹਿੰਦੇ ਆ ਡਾਕਟਰ ਬਣਾ ਦਿਓ, ਕੀ ਕਰਨਾ? ਪੈਸੇ ਬਣਾਉਣੇ, ਲੋਕਾਂ ਨੂੰ ਲੁੱਟਣਾ। ਇੰਜੀਨੀਅਰ ਬਣਾ ਦਿਓ, ਸਾਇੰਟਿਸਟ ਵਿਚਾਰੇ ਵਾਲੇ ਭਲੇ ਮਾਨਸ ਹੈ ਥੋੜ੍ਹੇ ਜਿਹੇ। ਉਹ ਕਦੀ ਇਹ ਜਿਹੜਾ ਸਚਿਆਰਾ ਮਨੁੱਖ, ਇਹਦੀ ਗੱਲ ਕਿਸੇ ਨੇ ਕੀਤੀ ਆ? ਮੈਂ ਪਹਿਲੀ ਵਾਰ ਇੱਥੇ ਸੁਣਿਆ ਸਚਿਆਰਾ ਮਨੁੱਖ ਬਣਾਉਣਾ ਚਾਹੀਦਾ। ਜੇ ਤਾਂ ਨਸ਼ਿਆਂ ਦੇ ਇਹ ਜਿਹੜੇ ਗੱਲਾਂ ਇਹ ਇਸ ਆਰਗੇਨਾਈਜੇਸ਼ਨ ਨੇ ਕੀਤੀਆਂ, ਇਹ ਤੋਂ ਬਚਣਾ ਇਕੱਲੇ ਟੀਚਰਸ ਨਹੀਂ ਹੋ, ਸਰਕਾਰ, ਸਮਾਜ, ਕੈਮਿਸਟ ਰਲ ਮਿਲ ਕੇ, ਤੇ ਅਖੀਰ ਦੇ ਵਿੱਚ ਯੂਥ, ਉਹਨੂੰ ਵੀ ਸਮਝ ਚਾਹੀਦੀ ਹੈ। ਇਹ ਕਿਤੇ ਧੀਆਂ ਪੁੱਤਰ ਸਾਡੇ ਚੰਗੇ ਬਣ ਜਾਣ, ਕੌਮ ਦੀ ਸੇਵਾ ਕਰਨਗੇ, ਮਾਪਿਆਂ ਦੀ ਸੇਵਾ ਕਰਨਗੇ, ਇਹ ਮਰਡਰਸ ਤੋਂ ਬਚ ਸਕਣਗੇ। ਮੈਂ ਟੀਚਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਟੀਚਰ ਸਾਹਿਬਾਨ, ਤੁਸੀਂ ਕੋਸ਼ਿਸ਼ ਕਰਿਓ, ਸਚਿਆਰਾ ਮਨੁੱਖ ਬਣਾਓਗੇ, ਸਾਰੀ ਜ਼ਿੰਦਗੀ ਤੁਹਾਡੇ ਪੈਰੀਂ ਹੱਥ ਲਾਉਣਗੇ ਲੋਕੀ। ਸਵੇਰੇ ਆਉਂਦੇ ਬੱਚੇ 10, 15, 20 ਮਿੰਟ ਉਹਨਾਂ ਨੂੰ ਸਚਿਆਰੇ ਜੀਵਨ ਦੀ ਗੱਲ ਦੱਸੋ, ਪੁੱਤਰ ਤੁਸੀਂ ਨਸ਼ੇ ਨਹੀਂ ਹੋ ਕਰਨੇ। ਉਹਨਾਂ ਦੇ ਨਾਲ ਉਹਨਾਂ ਨੂੰ ਦਬ ਕੇ ਮਾਰਨ ਦੀ ਥਾਂ ਉਹਨਾਂ ਦੇ ਮਿੱਤਰ ਬਣੋ। ਉਹ ਦੱਸਣਗੇ ਸਾਡੇ ਘਰ 'ਚ ਕੀ ਹੁੰਦਾ। ਆਪ ਪੜ੍ਹੋ ਨਸ਼ਿਆਂ ਦੇ ਮੁਤਲਕ, ਇਹ ਜਿਹੜੀਆਂ ਸਾਰੀਆਂ ਬੁਰਾਈਆਂ ਦੇ ਮੁਤਲਕ। ਇੱਕ ਜ਼ਿੰਮੇਵਾਰੀ ਹੈ ਵੀ ਤੁਹਾਨੂੰ ਸਰਕਾਰ ਪੈਸੇ ਦਿੰਦੀ ਆ, ਸਮਾਜ ਪੈਸੇ ਦਿੰਦਾ, ਜ਼ਿੰਮੇਵਾਰੀ ਤੁਹਾਡੀ ਬਣਦੀ ਆ। ਮੰਨਦੇ ਆ ਕਿ ਤੁਹਾਡਾ ਪ੍ਰਿੰਸੀਪਲ ਨਹੀਂ ਮੰਨਦਾ। ਕੱਲ੍ਹ ਗੱਲ ਹੋਈ, ਪ੍ਰਿੰਸੀਪਲ ਕਹਿੰਦਾ ਜੀ ਮੈਂ ਨਹੀਂ ਕਰ ਸਕਦਾ। ਪ੍ਰਿੰਸੀਪਲ ਤੋਂ ਬਾਅਦ ਅੱਗੇ ਆ ਜਾਂਦੀ ਆ ਕਮੇਟੀਆਂ, ਐਡਮਿਨਿਸਟ੍ਰੇਸ਼ਨ। ਉਹ ਕਹਿੰਦੇ ਜੀ ਸਾਨੂੰ ਤਾਂ ਦੱਸੋ ਕਿੰਨੇ। ਇਹ ਜਲੰਧਰ ਦਾ ਗਿਆ, ਰਸਤੇ 'ਚ ਅਸੀਂ ਗੱਲਾਂ ਕਰਨ, ਉਹਨੇ ਮੈਨੂੰ ਕਿਹਾ, ਮੈਂ ਕਿਹਾ ਜੀ ਇਹ ਕਿੰਨੇ ਪੈਸੇ ਬਚਾਏ? ਕਹਿੰਦਾ ਜੀ 5 ਕਰੋੜ ਤਾਂ ਇੱਕ ਬਚ ਗਿਆ। It's not for crores, schools are not for crores. ਬੱਚੇ ਨੂੰ ਕਹਿੰਦੇ 10,000 ਫੀਸ ਜਮ੍ਹਾਂ ਕਰਾ, ਗਰੀਬਾਂ ਦੇ ਕਿੱਥੇ ਜਾਣਗੇ? ਜਿਹੜੇ ਸਾਡੇ ਘਰਾਂ ਦੀਆਂ ਨਾਲੀਆਂ ਸਾਫ਼ ਕਰਦੇ ਆ, ਸਾਡੇ ਕੱਪੜੇ ਧੋਂਦੇ ਆ, ਉਹਨਾਂ ਦੇ ਨਿਆਣੇ ਕਿੱਥੇ ਨੂੰ ਜਾਣਗੇ?
ਸੋ ਸਾਨੂੰ ਇਸ ਚੀਜ਼ ਦੇ ਉੱਤੇ ਥੋੜਾ ਜਿਹਾ ਕਦੀ ਕਰਨਾ ਪਏਗਾ। ਤੁਹਾਡੀ ਇੱਕ ਡਿਊਟੀ ਹੈ, ਅਸੀਂ ਤੁਹਾਨੂੰ ਗੁਰੂ ਕਹਿੰਦੇ ਹਾਂ। ਤੁਸੀਂ ਆਪਣਾ ਜੀਵਨ ਸੁਚਾਰਾ ਸਚਾਰਾ ਜੀਵਨ ਬਣਾ, ਆਪਣਾ ਹੀ ਬਣਾ ਲਓ, ਚਲੋ ਨਿਆਣਿਆਂ ਦਾ ਨਹੀਂ ਤਾਂ ਤੁਸੀਂ ਵੀ ਚੰਗੀਆਂ ਗੱਲਾਂ ਕਰਨਾ ਪੈਣਾ। ਪ੍ਰਿੰਸੀਪਲ ਨੂੰ ਮਜਬੂਰ ਕਰੋ, ਕਮੇਟੀਆਂ ਨੂੰ ਮਜਬੂਰ ਕਰੋ, ਇਹਨਾਂ ਦਾ ਫਰਜ਼ ਬਣਦਾ। ਸੋ ਇਸ ਕਰਕੇ ਇਕੱਠੇ ਹੋ ਕੇ ਆਪਾਂ ਸਾਰਿਆਂ ਨੇ, ਟੀਚਰ ਸਾਹਿਬਾਨ, change yourself, world will change, ਸੰਸਾਰ ਬਦਲ ਜਾਏਗਾ। ਆ ਮੈਂ ਦਿਖਾਉਣੀ ਚਾਹੁੰਦਾ।
ਮਾਏ ਨੀ ਅਣਜੰਮੀ ਧੀ ਨੂੰ ਆਪਣਿਆਂ ਨਾਲੋਂ ਵਿਛੜੇ ਜੀ ਨੂੰ, ਮਾਏ ਨੀ ਅਣਜੰਮੀ ਧੀ ਨੂੰ ਆਪਣਿਆਂ ਨਾਲੋਂ ਵਿਛੜੇ ਜੀ ਨੂੰ, ਜਾਂਦੀ ਵਾਰੀ ਮਾਏ ਨੀ, ਜਾਂਦੀ ਵਾਰੀ ਮਾਏ ਨੀ, ਇੱਕ ਲੋਰੀ ਦੇ ਦੇ। ਬਾਬਲ ਤੋਂ ਭਾਵੇਂ ਚੋਰੀ ਨੀ, ਇੱਕ ਲੋਰੀ ਦੇ ਦੇ। ਬਾਬਲ ਤੋਂ ਭਾਵੇਂ ਚੋਰੀ ਨੀ, ਇੱਕ ਲੋਰੀ ਦੇ ਦੇ। ਮਾਏ ਨੀ ਤੇਰੀ ਗੋਦੀ ਅੰਦਰ ਬੈਠਣ ਨੂੰ ਮੇਰਾ ਜੀ ਕਰਦਾ ਸੀ।
ਐਸ ਚਾਰੂ ਬਣਾਉਣੇ ਆ।
ਮਾਏ ਨੀ ਤੇਰੀ ਗੋਦੀ ਅੰਦਰ ਬੈਠਣ ਨੂੰ ਮੇਰਾ ਜੀ ਕਰਦਾ ਸੀ। ਬਾਬਲ ਦੀ ਡਿਊੜੀ ਤੋਂ ਡਰ ਕੇ
ਤੇ ਗਰਭਪਾਤ ਕਰਾ ਦੇ, ਕੁੜੀਆਂ ਨਹੀਂ ਜੰਮਣੀਆਂ।
ਹਰ ਵੇਲੇ ਮੇਰਾ ਜੀ ਡਰਦਾ ਸੀ। ਧੀਆਂ ਬਣ ਕੇ ਜੰਮਣਾ ਇੱਥੇ ਕਿਉਂ ਬਣ ਗਈ ਕਮਜ਼ੋਰੀ ਨੀ, ਇੱਕ ਲੋਰੀ ਦੇ ਦੇ।
ਭਾਵੇਂ ਬਾਬਲ ਤੋਂ ਚੋਰੀ ਨੀ, ਇੱਕ ਲੋਰੀ ਦੇ ਦੇ। ਬਾਬਲ ਤੋਂ ਭਾਵੇਂ ਚੋਰੀ ਨੀ, ਇੱਕ ਲੋਰੀ ਦੇ ਦੇ।
ਮੰਨਿਆ ਤੇਰੇ ਘਰ ਵਿੱਚ ਵਧ ਗਏ ਧੀਆਂ ਵਾਲੇ ਗੁੱਡੀਆਂ ਪਟੋਲੇ, ਤੇਰੇ ਦਿਲ ਦਾ ਹੋਕਾ ਨੀ ਮੈਂ ਸੁਣਦੀ ਰਹੀ ਆਂ ਤੇਰੇ ਓਹਲੇ। ਤੇਰੇ ਦਿਲ ਦਾ ਹੋਕਾ ਨੀ ਮੈਂ ਸੁਣਦੀ ਰਹੀ ਆਂ ਤੇਰੇ ਓਹਲੇ। ਮੈਨੂੰ ਮਾਰ ਮੁਕਾਉਣ ਦੀ ਗੱਲ ਤੂੰ, ਮੈਨੂੰ ਮਾਰ ਮੁਕਾਉਣ ਦੀ ਗੱਲ ਕਿਉਂ ਤੂੰ ਪਹਿਲਾਂ ਤੋਰੀ ਨੀ, ਇੱਕ ਲੋਰੀ ਦੇ ਦੇ। ਬਾਬਲ ਤੋਂ ਭਾਵੇਂ ਚੋਰੀ ਨੀ, ਇੱਕ ਲੋਰੀ ਦੇ ਦੇ। ਬਾਬਲ ਤੋਂ ਭਾਵੇਂ ਚੋਰੀ ਨੀ, ਇੱਕ ਲੋਰੀ ਦੇ ਦੇ।
ਹਸਪਤਾਲ ਦੇ ਕਮਰੇ ਅੰਦਰ ਪਈਆਂ ਨੇ ਜੋ ਅਜਬ ਮਸ਼ੀਨਾਂ, ਪੁੱਤਰਾਂ ਨੂੰ ਇਹ ਕੁਝ ਨਾ ਆਖਣ, ਸਾਡੇ ਲਈ ਕਿਉਂ ਬਣਨ ਸ਼ਗੀਨਾਂ? ਡਾਕਟਰਾਂ ਚੋਂ ਸਿੱਕਿਆਂ ਦੀ ਖਾਤਰ ਕੱਟੀ ਜੀਵਨ ਡੋਰੀ ਨੀ, ਇੱਕ ਲੋਰੀ ਦੇ ਦੇ। ਬਾਬਲ ਤੋਂ ਭਾਵੇਂ ਚੋਰੀ ਨੀ, ਇੱਕ ਲੋਰੀ ਦੇ ਦੇ। ਹਾਏ, ਭਾਵੇਂ ਬਾਬਲ ਤੋਂ ਚੋਰੀ ਨੀ, ਇੱਕ ਲੋਰੀ ਦੇ ਦੇ। ਹਾਏ ਨੀ ਲੋਰੀ ਦੇ ਦੇ।
ਧੀ ਤਿਤਲੀ ਨੂੰ ਮਸਲਣ ਵੇਲੇ ਚੁੱਪ ਖੜੇ ਕਿਉਂ ਧਰਮਾਂ ਵਾਲੇ?
ਧੀ ਤਿਤਲੀ ਨੂੰ ਮਸਲਣ ਵੇਲੇ ਚੁੱਪ ਖੜੇ ਕਿਉਂ ਧਰਮਾਂ ਵਾਲੇ? ਗੂੰਗੇ ਬੋਲੇ ਹੋ ਗਏ ਸਾਰੇ, ਨੱਕ ਨਮੂਜ਼ਾਂ ਸ਼ਰਮਾਂ ਵਾਲੇ। ਬਿਨ ਡੋਲੀ ਤੋਂ ਧਰਮੀ ਮਾਪਿਆਂ, ਬਿਨ ਡੋਲੀ ਤੋਂ ਧਰਮੀ ਮਾਪਿਆਂ, ਕਿੱਧਰ ਨੂੰ ਧੀ ਤੋਰੀ ਨੀ, ਇੱਕ ਲੋਰੀ ਦੇ ਦੇ।
ਬਾਬਲ ਤੋਂ ਭਾਵੇਂ ਚੋਰੀ ਨੀ, ਇੱਕ ਲੋਰੀ ਦੇ ਦੇ ਮਾਂ। ਭਾਵੇਂ ਬਾਬਲ ਤੋਂ ਚੋਰੀ ਨੀ, ਇੱਕ ਲੋਰੀ ਦੇ ਦੇ।
ਮਾਏ ਨੀ ਮੇਰੀ ਨਾਨੀ ਦੇ ਘਰ ਤੂੰ ਵੀ ਸੀ ਕਦੇ ਧੀ ਬਣ ਜੰਮੀ। ਕੁੱਖ ਵਿੱਚ ਕਤਲ ਕਰਾਵਣ ਵਾਲੀ, ਕਿਉਂ ਕੀਤੀ ਤੂੰ ਗੱਲ ਨਿਕੰਮੀ? ਵੀਰਾ ਲੱਭਦੀ ਲੱਭਦੀ ਹੋ ਗਈ, ਕਿਉਂ ਮਮਤਾ ਤੋਂ ਕੋਰੀ ਨੀ, ਇੱਕ ਲੋਰੀ ਦੇ ਦੇ। ਭਾਵੇਂ ਬਾਬਲ ਤੋਂ ਚੋਰੀ ਨੀ, ਇੱਕ ਲੋਰੀ ਦੇ ਦੇ, ਇੱਕ ਲੋਰੀ ਦੇ, ਇੱਕ ਲੋਰੀ। ਸੁੱਤਿਆਂ ਲਈ ਸੌ ਯਤਨ ਵਸੀਲੇ, ਜਾਗਦਿਆਂ ਨੂੰ ਕਿਵੇਂ ਜਗਾਵਾਂ?
ਸੁੱਤਿਆਂ ਲਈ ਸੌ ਯਤਨ ਵਸੀਲੇ, ਜਾਗਦਿਆਂ ਨੂੰ ਕਿਵੇਂ ਜਗਾਵਾਂ?
ਰੱਖੜੀ ਦੀ ਤੰਦ ਖਤਰੇ ਵਿੱਚ ਹੈ, ਚੁੱਪ ਨੇ ਕੁੱਲ ਧਰਤੀ ਦੀਆਂ ਮਾਵਾਂ। ਅੰਬੜੀਏ ਮੈਨੂੰ ਗੁੜ੍ਹਤੀ ਦੀ ਥਾਂ, ਅੰਬੜੀਏ ਮੈਨੂੰ ਗੁੜ੍ਹਤੀ ਦੀ ਥਾਂ, ਦੇ ਨਾ ਜ਼ਹਿਰ ਕਟੋਰੀ ਨੀ, ਇੱਕ ਲੋਰੀ ਦੇ ਦੇ। ਭਾਵੇਂ ਬਾਬਲ ਤੋਂ ਚੋਰੀ ਨੀ, ਇੱਕ ਲੋਰੀ ਦੇ ਦੇ ਨੀ ਮਾਂ। ਬਾਬਲ ਤੋਂ ਭਾਵੇਂ ਚੋਰੀ ਨੀ, ਇੱਕ ਲੋਰੀ ਦੇ ਦੇ।
ਇੱਕ ਵਾਰ ਸਚਿਆਰੇ ਬਣ ਜਾਓ, ਗਲਤੀ ਹੋ ਗਈ ਹੋਵੇ ਉਹਦੀ ਮਾਫੀ ਦੇ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦੀ ਹਾਂ ਡਾਕਟਰ Raghbir Singh ਜੀ ਦਾ, ਜਿਨ੍ਹਾਂ ਨੇ ਨਸ਼ਿਆਂ ਅਤੇ ਭਰੂਣ ਹੱਤਿਆ ਸੰਬੰਧੀ ਆਪਣੇ ਵਿਚਾਰਾਂ ਦੀ ਸਾਂਝ ਕਰਦਿਆਂ ਡੈਲੀਗੇਟਸ ਵਿੱਚ ਭਾਵੁਕਤਾ ਪੈਦਾ ਕੀਤੀ ਹੈ। ਅਸੀਂ ਇਸ ਵਿਸ਼ੇ ਤੇ ਸਿਰਫ ਗੱਲ ਹੀ ਨਹੀਂ ਕਰਨੀ, ਸਗੋਂ ਕੰਮ ਵੀ ਕਰਨਾ ਹੈ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਇਸ਼ਾਰਾ ਕੀਤਾ ਕਿ ਇਹ ਨਸ਼ਿਆਂ ਦੇ ਅੰਕੜੇ ਅਸਮਾਨ ਨੂੰ ਛੂੰਹਦੇ ਜਾ ਰਹੇ ਨੇ ਤੇ ਅਸੀਂ ਅਵੇਸਲੇ ਹੋ ਕੇ ਨਹੀਂ ਬੈਠ ਸਕਦੇ। ਜਿਸ ਤਰ੍ਹਾਂ ਅਸੀਂ ਪਿਛਲੇ ਸੈਸ਼ਨਾਂ ਵਿੱਚ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਅਸੀਂ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਲਈ ਸਿਰਫ ਰੈਲੀਆਂ, ਭਾਸ਼ਣ, ਕਵਿਤਾ, ਕਾਰਟੂਨ ਮੁਕਾਬਲੇ ਨਹੀਂ ਕਰਾਉਣੇ। ਜਿਤਨੇ ਪ੍ਰਿੰਸੀਪਲ ਅਸੀਂ ਬੈਠੇ ਹਾਂ, ਅਸੀਂ ਕੱਲ੍ਹ ਪ੍ਰਣ ਕਰ ਰਹੇ ਹਾਂ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਕਰਨ ਦਾ। ਹੁਣ ਕਰਨਾ ਕਿਵੇਂ ਹੈ? ਜਾਂਦਿਆਂ ਹੀ ਆਪੋ ਆਪਣੇ ਵਿਦਿਆਰਥੀਆਂ ਦੀਆਂ ਲਿਸਟਾਂ ਤਿਆਰ ਕਰਨੀ ਹੈ। ਕਿੰਨੇ ਵਿਦਿਆਰਥੀਆਂ ਦੇ ਪਰਿਵਾਰਾਂ ਵਿੱਚ ਨਸ਼ਾ ਹੈ, ਕਿੰਨਿਆਂ ਦੇ ਨਸ਼ਾ ਨਹੀਂ ਕਰਦੇ। ਜਿਹੜੇ ਕਰ ਰਹੇ ਹਨ, ਉਹਨਾਂ ਨੂੰ ਰੋਕਣ ਦੇ ਲਈ, ਉਹਨਾਂ ਦੇ ਅੰਦਰ ਨਸ਼ਿਆਂ ਤੋਂ ਦੂਰ ਰਹਿਣ ਦੀ ਭਾਵਨਾ ਦ੍ਰਿੜ ਕਰਨ ਦੇ ਲਈ ਨਿੱਕੀਆਂ ਨਿੱਕੀਆਂ ਮਿਲਣੀਆਂ ਕਰੋ, ਅਧਿਆਪਕਾਂ ਨੂੰ ਟੀਚੇ ਦੇਵੋ, ਬੱਚਿਆਂ ਨੂੰ ਪ੍ਰਣ ਕਰਾਓ ਤੇ ਇਹ ਗੱਲ ਦ੍ਰਿੜਤਾ ਦੇ ਨਾਲ ਅਸੀਂ ਅਮਲ ਵਿੱਚ ਲੈ ਆਈਏ ਕਿ ਸਾਡੇ ਸਕੂਲਾਂ ਵਿੱਚ ਪੜ੍ਹਦਾ ਕੋਈ ਵੀ ਵਿਦਿਆਰਥੀ ਕਦੀ ਵੀ ਐਸੇ ਸਮਾਗਮ ਦੇ ਵਿੱਚ ਸ਼ਮੂਲੀਅਤ ਨਾ ਕਰੇ ਜਿੱਥੇ ਨਸ਼ਿਆਂ ਦੀ ਵਰਤੋਂ ਕੀਤੀ ਜਾਂਦੀ ਹੈ।